ਸਤਿ ਸ਼੍ਰੀ ਅਕਾਲ ਜੀ, ਮੈਂ ਕੁਲਵੰਤ ਸਿੰਘ ਗੱਗੜਪੁਰੀ ਤੇ ਤੁਸੀਂ ਵੇਖ ਰਹੇ ਹੋ ਚੈਨਲ Eye Punjab. ਦੋਸਤੋ, ਆਤਿਸ਼ੀ ਮਾਰਲੇਨਾ ਦਿੱਲੀ ਦੀ ਨਵੀਂ ਮੁੱਖ ਮੰਤਰੀ ਬਣ ਗਈ ਹੈ, ਵਧਾਈਆਂ ਸਾਡੇ ਵੱਲੋਂ। ਔਰ ਨਵੀਂ ਗੱਲ ਇਹ ਹੈ ਔਰ ਜੋ ਆਮ ਲੋਕਾਂ ਜਾਂ ਮਜ਼ਦੂਰਾਂ ਵਾਸਤੇ ਫਾਇਦੇਮੰਦ ਹੋ ਸਕਦੀ ਹੈ, ਉਹ ਇਹ ਹੈ ਕਿ ਆਤਿਸ਼ੀ ਕਮਿਊਨਿਜ਼ਮ ਵਿਚਾਰਧਾਰਾ ਦੀ ਹੈ। ਉਹਦਾ ਜਿਹੜਾ ਨਾਮ ਦੇ ਪਿੱਛੇ ਮਾਰਲੀਨਾ ਲਗਾਇਆ ਗਿਆ ਕਿ ਉਹਦੇ ਪਿੱਛੇ ਇਹ ਦੱਸਿਆ ਜਾਂਦਾ ਕਿ ਉਹ ਮਾਰਕਸ ਤੇ ਲੈਨਿਨ ਤੋਂ ਪ੍ਰਭਾਵਿਤ ਹੈ। ਇੱਕ ਪੜ੍ਹੀ ਲਿਖੀ ਸੂਝਵਾਨ ਮੁੱਖ ਮੰਤਰੀ ਬਣੀ ਹੈ। ਭਾਵੇਂ ਉਹਦੇ ਕੋਲ ਪੰਜ ਮਹੀਨੇ ਹੀ ਹੈ, ਪਰ ਪੰਜਾਂ ਮਹੀਨਿਆਂ 'ਚ ਵੀ ਉਹ ਬਹੁਤ ਕੁਝ ਕਰ ਸਕਦੀ ਹੈ। ਥੋੜ੍ਹੀ ਜਿਹੀ ਜਿਹੜੀ ਝਾਤ ਹੈ ਇਹਦੇ ਜੀਵਨ ਵੱਲ ਪਾਈਏ। ਇਹ ਇੱਕ ਐਜੂਕੇਟਰ ਹੈ, ਸਿੱਖਿਆ ਦੇ ਖੇਤਰ ਵਿੱਚ ਇਹਨੇ ਬਹੁਤ ਕੁਝ ਕੀਤਾ। ਇਹਨੇ ਇੱਕ ਐਨ ਜੀ ਓ ਬਣਾ ਕੇ ਬੱਚਿਆਂ ਨੂੰ ਪੜ੍ਹਾਉਣਾ ਸ਼ੁਰੂ ਕੀਤਾ, ਸੇਵਾ ਕਰਨੀ ਸ਼ੁਰੂ ਕੀਤੀ ਅਤੇ ਇਹਦੀ ਜਿਹੜੀ ਪੜ੍ਹਾਈ ਹੈ, ਗ੍ਰੈਜੂਏਸ਼ਨ ਹੈ, ਉਹ ਦਿੱਲੀ ਯੂਨੀਵਰਸਿਟੀ ਤੋਂ ਹੋਈ ਹੈ। ਤਾਂ ਜਿਹੜੀ ਡਬਲ ਐਮ ਏ ਕੀਤੀ ਹੈ ਇਹਨੇ ਜਾ ਕੇ ਆਕਸਫੋਰਡ ਯੂਨੀਵਰਸਿਟੀ ਯੂ ਕੇ ਤੋਂ। ਦੋ ਹਜ਼ਾਰ ਤੇਰਾਂ ਦੇ ਵਿੱਚ ਆਮ ਆਦਮੀ ਪਾਰਟੀ ਦੇ ਵਿੱਚ ਆ ਗਈ। ਆਮ ਆਦਮੀ ਪਾਰਟੀ ਦੇ ਵਿੱਚ ਆ ਕੇ ਉਸਨੇ ਆਪਣੀ ਜਿਹੜੀ ਜਗ੍ਹਾ ਆ ਉਹ ਵੱਡੇ ਲੀਡਰਾਂ ਦੇ ਬਰਾਬਰ ਬਣਾ ਲਈ। ਦੋ ਹਜ਼ਾਰ ਉੱਨੀ ਦੇ ਵਿੱਚ ਉਹ ਆਮ ਆਦਮੀ ਪਾਰਟੀ ਵੱਲੋਂ ਲੋਕ ਸਭਾ ਇਲੈਕਸ਼ਨ ਲੜੀ, ਪਰ ਗੌਤਮ ਗੰਭੀਰ ਤੋਂ ਹਾਰ ਗਈ। ਉਸ ਤੋਂ ਬਾਅਦ ਦੋ ਹਜ਼ਾਰ ਵੀਹ ਦੇ ਵਿੱਚ ਕਾਲਕਾ ਜੀ ਅਸੈਂਬਲੀ ਹਲਕੇ ਤੋਂ ਐਮ ਐਲ ਏ ਬਣੀ ਅਤੇ ਫਿਰ ਜਿਹੜੇ ਮਨੀਸ਼ ਸਿਸੋਦੀਆ ਜਦੋਂ ਐਜੂਕੇਸ਼ਨ ਮਿਨਿਸਟਰ ਸੀ ਤਾਂ ਉਹ ਉਹਨਾਂ ਦੀ ਸਲਾਹਕਾਰ ਬਣੀ। ਉਸ ਤੋਂ ਬਾਅਦ ਜਦੋਂ ਅਰਵਿੰਦ ਕੇਜਰੀਵਾਲ ਜੇਲ੍ਹ ਵਿੱਚ ਜਾਂਦੇ ਨੇ ਤਾਂ ਸਭ ਤੋਂ ਵੱਧ ਜਿਹੜੇ ਮਹਿਕਮੇ ਨੇ ਉਹ ਆਤਿਸ਼ੀ ਕੋਲ ਸਨ। ਮਨੀਸ਼ ਸਿਸੋਦੀਆ ਅਤੇ ਅਰਵਿੰਦ ਕੇਜਰੀਵਾਲ ਦੋਵਾਂ ਦੀ ਹੀ ਜਿਹੜੀ ਇਹ ਨੇੜਲੀ ਨੇਤਾ ਦੱਸੀ ਜਾਂਦੀ ਹੈ। ਇਸ ਦੇ ਪਿਤਾ ਦਿੱਲੀ ਯੂਨੀਵਰਸਿਟੀ ਦੇ ਪ੍ਰੋਫੈਸਰ, ਔਰ ਇਹਨਾਂ ਦਾ ਪਰਿਵਾਰ ਜਿਹੜਾ ਆ, ਉਹ ਕਮਿਊਨਿਜ਼ਮ ਵਿਚਾਰਧਾਰਾ ਨੂੰ ਮੰਨਦਾ ਆ, ਉਸ ਤੋਂ ਪ੍ਰਭਾਵਿਤ ਹੈ। ਇਸੇ ਕਰਕੇ ਹੀ ਇਸ ਦੇ ਨਾਮ ਦੇ ਨਾਲ ਆਤਿਸ਼ੀ ਮਾਰਲੇਨਾ ਲਾਇਆ ਗਿਆ। ਪਰ ਜਦੋਂ ਇਹ ਪਹਿਲੀ ਇਲੈਕਸ਼ਨ ਲੜੀ ਤਾਂ ਇਹਦੇ ਨਾਮ ਦੇ ਪਿੱਛੇ ਪਿੱਛੇ ਜਦੋਂ ਮਾਰਲੀਨਾ ਲੱਗਾ ਤਾਂ ਲੋਕਾਂ ਨੇ ਕਿਹਾ ਕਿ ਇਹ ਕ੍ਰਿਸਚਨ ਹੈ, ਤਾਂ ਉਸ ਟਾਈਮ ਇਹਨੇ ਆਪਣੇ ਨਾਮ ਦੇ ਨਾਲੋਂ ਮਾਰਲੀਨਾ ਹਟਾ ਲਿਆ। ਮਾਰਲੀਨਾ ਲਗਾਇਆ ਕਿਉਂ ਜਾਂ ਹਟਾਇਆ ਕਿਉਂ, ਗੱਲ ਇਹ ਮਾਇਨੇ ਨਹੀਂ ਰੱਖਦੀ। ਗੱਲ ਇਹ ਮਾਇਨੇ ਰੱਖਦੀ ਹੈ ਕਿ ਆਤਿਸ਼ੀ ਮਾਰਕਸ ਤੇ ਲੈਨਿਨ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੈ। ਅੱਜ ਦੇਸ਼ ਦੇ ਵਿੱਚ ਲੋੜ ਹੈ ਇਹਨਾਂ ਵਿਚਾਰਾਂ ਦੀ, ਕਿਉਂਕਿ ਸਾਡਾ ਜਿਹੜਾ ਸਮਾਜ ਹੈ, ਉਹਦੇ ਵਿੱਚ ਮਜ਼ਦੂਰ ਤੇ ਆਮ ਵਰਗ ਦਾ ਜਿਹੜਾ ਮਨੁੱਖ ਹੈ, ਉਹ ਪੀੜਿਆ ਜਾ ਰਿਹਾ। ਗਰੀਬ ਹੋਰ ਗਰੀਬ ਹੋਇਆ ਜਾ ਰਿਹਾ ਤੇ ਅਮੀਰ ਦਿਨੋਂ ਦਿਨ ਹੋਰ ਅਮੀਰ ਹੁੰਦਾ ਜਾ ਰਿਹਾ, ਕਿਉਂਕਿ ਜਿਹੜੇ ਨੇਤਾ ਬਣਦੇ ਨੇ, ਭਾਵੇਂ ਅਰਵਿੰਦ ਕੇਜਰੀਵਾਲ ਨੇ ਵੀ ਕਿਹਾ ਸੀ ਕਿ ਅਸੀਂ ਆਮ ਲੋਕਾਂ ਦੀ ਪਾਰਟੀ ਹਾਂ, ਆਮ ਆਦਮੀ ਪਾਰਟੀ ਹਾਂ, ਪਰ ਇਹਨਾਂ ਦੇ ਆਉਣ ਤੋਂ ਬਾਅਦ ਵੀ ਮਜ਼ਦੂਰ ਵਰਗ ਦਾ ਕੋਈ ਖਾਸ ਲਾਭ ਉਹਨੂੰ ਨਹੀਂ ਮਿਲਿਆ। ਹਾਂ, ਬਿਜਲੀ ਜਿਹੜੀ ਆ ਉਹ ਮੁਫਤ ਕੀਤੀ ਗਈ ਦਿੱਲੀ ਦੇ ਵਿੱਚ, ਪਾਣੀ ਦੀ ਸਮੱਸਿਆ ਹੱਲ ਹੋਈ, ਪਰ ਬਾਅਦ ਦੇ ਵਿੱਚ ਜਾ ਕੇ ਉਹੀ ਜਿਹੜੀ ਖਾਸ ਲੋਕਾਂ ਦੀ ਪਾਰਟੀ ਬਣ ਗਈ। ਪੰਜਾਬ ਦੇ ਵਿੱਚ ਵੀ ਆ ਕੇ ਇਹਨਾਂ ਨੇ ਜਿਹੜੇ ਲੋਕ ਲੁਭਾਊ ਵਾਅਦੇ ਕਰਨੇ ਸ਼ੁਰੂ ਕੀਤੇ, ਉਸ ਤੋਂ ਇਹ ਲੱਗਿਆ ਕਿ ਇਹ ਮਜ਼ਦੂਰਾਂ ਜਾਂ ਗਰੀਬਾਂ ਨੂੰ ਉੱਪਰ ਨਹੀਂ ਚੱਕਣਾ ਚਾਹੁੰਦੇ, ਸਗੋਂ ਉਹਨਾਂ ਨੂੰ ਉਸੇ ਤਰ੍ਹਾਂ ਭਿਖਾਰੀ ਬਣਾਈ ਰੱਖਣਾ ਚਾਹੁੰਦੇ ਨੇ ਜਿਵੇਂ ਦੂਜੀਆਂ ਪਾਰਟੀਆਂ ਨੇ ਕੀਤਾ। ਪਰ ਆਤਿਸ਼ੀ ਮਾਰਲੀਨਾ ਅਗਰ ਸੱਚਮੁੱਚ ਕਮਿਊਨਿਜ਼ਮ ਤੋਂ ਪ੍ਰਭਾਵਿਤ ਹੈ, ਮਾਰਕਸ ਤੇ ਲੈਨਿਨ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੈ, ਤਾਂ ਆਸ ਕਰਦੇ ਹਾਂ ਕਿ ਉਹ ਪੰਜਾਂ ਮਹੀਨਿਆਂ ਦੇ ਵਿੱਚ ਮਜ਼ਦੂਰਾਂ ਤੇ ਆਮ ਲੋਕਾਂ ਲਈ ਕੁਝ ਕਰੇਗੀ। ਦਿੱਲੀ ਦੇ ਵਿੱਚ ਜਿਹੜਾ ਮਜ਼ਦੂਰ ਹੈ ਜਾਂ ਆਮ ਲੋਕ ਨੇ, ਉਹਨਾਂ ਵਾਸਤੇ ਜ਼ਿੰਦਗੀ ਜਿਉਣੀ ਬੜੀ ਔਖੀ ਹੈ। ਉਹਨਾਂ ਲੋਕਾਂ ਨੂੰ ਅਪਲਿਫਟ ਕਰਨ ਵਾਸਤੇ, ਉੱਪਰ ਚੁੱਕਣ ਵਾਸਤੇ ਬਹੁਤ ਕੁਝ ਕੀਤਾ ਜਾਣਾ ਬਾਕੀ ਹੈ। ਹਾਂ, ਐਜੂਕੇਸ਼ਨ ਦੇ ਮਾਮਲੇ ਦੇ ਵਿੱਚ ਇਹਨਾਂ ਨੇ ਕੋਸ਼ਿਸ਼ ਕੀਤੀ ਸੀ ਕਿ ਜਿਹੜੀ ਐਜੂਕੇਸ਼ਨ ਹੈ ਸਾਰਿਆਂ ਨੂੰ ਇੱਕੋ ਜਿਹੀ ਮਿਲੇ, ਪਰ ਬਾਅਦ ਦੇ ਵਿੱਚ ਜਾ ਕੇ ਉਹ ਵੀ ਜਿਹੜੀ ਆ ਰੁਕ ਗਈ। ਉਹ ਕੁਛ ਨਹੀਂ ਕਰ ਸਕੇ ਜੋ ਕਿਹਾ ਜਾ ਰਿਹਾ ਸੀ।
ਗੱਲ ਆਤਿਸ਼ੀ ਦੀ ਕਰ ਰਹੇ ਸੀ। ਆਤਿਸ਼ੀ ਪੰਜਾਂ ਮਹੀਨਿਆਂ ਦੇ ਵਿੱਚ ਕੀ ਕਰਦੀ ਆ, ਇਹ ਆਉਣ ਵਾਲਾ ਸਮਾਂ ਦੱਸੇਗਾ। ਪਰ ਜਿਵੇਂ ਉਹ ਲੱਗ ਰਿਹਾ ਹੈ ਕਿ ਕਮਿਊਨਿਜ਼ਮ ਦੇ ਵਿਚਾਰਾਂ ਤੋਂ ਪ੍ਰਭਾਵਿਤ ਹੈ, ਤਾਂ ਉਸ ਤੋਂ ਆਸ ਰੱਖੀ ਜਾ ਸਕਦੀ ਹੈ ਕਿ ਉਹ ਚੰਗਾ ਕੁਝ ਕਰੇਗੀ। ਇਸ ਸਮੇਂ ਉਹ ਅੱਠਵੀਂ ਮੁੱਖ ਮੰਤਰੀ ਹੈ ਦਿੱਲੀ ਦੀ ਤੇ ਇਸ ਸਮੇਂ ਦੇਸ਼ ਦੇ ਵਿੱਚ ਦੋ ਔਰਤ ਮੁੱਖ ਮੰਤਰੀ ਨੇ, ਮਮਤਾ ਬੈਨਰਜੀ ਤੇ ਆਤਿਸ਼ੀ ਮਾਰਲੇਨਾ। ਮਮਤਾ ਬੈਨਰਜੀ ਨੇ ਪਿਛਲੇ ਸਮੇਂ ਦੌਰਾਨ ਅੱਛਾ ਨਾਮ ਲੋਕਾਂ ਦੇ ਵਿੱਚ ਬਣਾ ਲਿਆ ਸੀ। ਸਟੇਟ ਤੋਂ ਬਾਹਰ ਨਿਕਲ ਕੇ ਨੈਸ਼ਨਲ ਲੈਵਲ ਤੇ ਵੀ ਮਮਤਾ ਬੈਨਰਜੀ ਦਾ ਨਾਮ ਬੋਲਣ ਲੱਗਾ ਸੀ। ਪਰ ਪਿਛਲੇ ਕਲਕੱਤਾ ਦੇ ਵਿੱਚ ਜੋ ਬਲਾਤਕਾਰ ਹੋਇਆ, ਬਲਾਤਕਾਰ ਤੋਂ ਬਾਅਦ ਡਾਕਟਰ ਲੜਕੀ ਨੂੰ ਕਿਵੇਂ ਤਸ਼ੱਦਦ ਕਰਕੇ ਮਾਰਿਆ ਗਿਆ, ਉੱਥੇ ਜਿਹੜਾ ਸਰਕਾਰ ਦਾ ਰੋਲ ਰਿਹਾ, ਉਹਦੇ ਨਾਲ ਮਮਤਾ ਬੈਨਰਜੀ ਦੀ ਜਿਹੜੀ ਉਹ ਸ਼ਾਖ ਹੈ ਨੀਚੇ ਗਿਰੀ। ਹੁਣ ਆਤਿਸ਼ੀ ਜਿਵੇਂ ਆਪਣੇ ਮੰਤਰਾਲੇ ਚਲਾਉਂਦੇ ਹੋਏ ਵਧੀਆ ਕਾਰਗੁਜ਼ਾਰੀ ਕਰਦੀ ਰਹੀ ਹੈ, ਉਵੇਂ ਆਸ ਕੀਤੀ ਜਾ ਸਕਦੀ ਹੈ ਕਿ ਉਹ ਮੁੱਖ ਮੰਤਰੀ ਬਣ ਕੇ ਵੀ ਲੀਕ ਤੋਂ ਹਟ ਕੇ ਕੰਮ ਕਰੇਗੀ ਤੇ ਕਮਿਊਨਿਜ਼ਮ ਵਿਚਾਰਧਾਰਾ ਦੇ ਨਾਲ ਉਹ ਗਰੀਬਾਂ, ਮਜ਼ਦੂਰਾਂ ਤੇ ਆਮ ਲੋਕਾਂ ਲਈ ਕੁਛ ਕਰ ਦਿਖਾਏਗੀ। ਆਸ ਕਰਦੇ ਹਾਂ ਕਿ ਉਹ ਚੰਗਾ ਕੁਛ ਕਰੇ। ਇੱਕ ਵਾਰੀ ਫਿਰ ਆਤਿਸ਼ੀ ਨੂੰ ਵਧਾਈ ਦਿੰਦੇ ਹਾਂ ਤੇ ਦਰਸ਼ਕਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਅਗਰ ਵੀਡੀਓ ਚੰਗੀ ਲੱਗੇ ਤਾਂ ਇਹਨੂੰ ਸ਼ੇਅਰ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਸਾਡੀ ਵੀਡੀਓ ਨੂੰ ਲਾਈਕ ਵੀ ਕਰੋ, ਤਾਂ ਕਿ ਅਸੀਂ ਅੱਗੇ ਤੋਂ ਇਸ ਤਰ੍ਹਾਂ ਦੀਆਂ ਵੀਡੀਓ ਤੁਹਾਡੇ ਰੂਬਰੂ ਕਰਦੇ ਰਹੀਏ। ਇਸ ਦੇ ਨਾਲ ਹੀ ਮੈਂ ਕੁਲਵੰਤ ਸਿੰਘ ਗੱਗੜਪੁਰੀ ਤੁਹਾਡੇ ਤੋਂ ਲੈਣਾ ਇਜਾਜ਼ਤ। ਸਤਿ ਸ਼੍ਰੀ ਅਕਾਲ।